ਮਾਤਾ ਜੀ।
ਸਤਿ ਸ੍ਰੀ ਅਕਾਲ ਪੁੱਤ।
ਹੋਰ ਠੀਕ ਹੋ ਜੀ?
ਹਾਂ, ਠੀਕ ਹੈ।
ਅੱਛਾ।
ਪਹਿਲਾਂ ਤਾਂ ਪੁੱਤ ਮੈਂ ਬਰੇਟੇ ਵਾਲੇ ਤੋਂ ਦਵਾਈ ਖਾਧੀ।
ਅੱਛਾ।
ਚਾਰ ਵਰ੍ਹੇ।
ਅੱਛਾ।
ਅੰਤ ਹੀ ਨਹੀਂ ਛੱਡਿਆ, ਜਿੰਨੇ ਮੰਗ ਲੈਂਦੀ ਓਨੇ ਦੇ ਕੇ ਮੁੜ ਆਉਂਦੀ।
ਠੀਕ ਹੈ। ਤੇ ਟੀਕਾ ਟੂਕਾ ਵਗੈਰਾ ਵੀ ਲੱਗਦਾ ਸੀ ਤੁਹਾਡੇ ਕੋਲ?
ਹਾਂ, ਦੋ ਟੀਕੇ ਲਾਉਂਦੀ ਸੀ।
ਅੱਛਾ, ਕੈ ਸਾਲ? 8 ਸਾਲ ਸੀ, 8 ਸਾਲ ਦਵਾਈ ਖਾਧੀ ਹੈ?
8 ਸਾਲ ਹੋ ਗਏ ਮੈਨੂੰ ਇਹ ਬਿਮਾਰੀ ਚੱਲੀ ਨੂੰ।
ਅੱਛਾ, 8 ਸਾਲ ਤੋਂ ਟੀਕਾ ਲੱਗਦਾ ਸੀ ਤੁਹਾਡੇ?
ਨਾ, 15ਵੇਂ ਦਿਨ।
15ਵੇਂ ਦਿਨ ਲੱਗਦਾ ਸੀ ਪਹਿਲਾਂ?
ਹਾਂ।
ਠੀਕ ਹੈ।
ਉੱਥੋਂ ਮੈਂ ਜਦੋਂ ਨਾ ਆਰਾਮ ਆਇਆ, ਮੈਂ ਹਟ ਗਈ। ਵੀ ਇਹ ਆਰਾਮ ਤਾਂ ਆਉਂਦਾ ਨਹੀਂ, ਚੱਲ ਮੈਂ ਪਾਲੇ ਤੋਂ ਲੱਗ ਗਈ।
ਅੱਛਾ, ਪਾਲੇ ਡਾਕਟਰ ਤੋਂ ਟੀਕਾ ਲਵਾਉਣ ਲੱਗ ਗਏ?
ਹਾਂ, ਤੀਜੇ ਦਿਨ ਉਹ ਤੋਂ ਲਵਾ।
ਤੀਜੇ ਦਿਨ ਟੀਕਾ ਲੱਗਦਾ ਸੀ?
ਹਾਂ।
ਠੀਕ ਹੈ।
ਟੀਕਾ ਲਵਾ ਲੈਂਦੀ ਤਾਂ ਮੈਂ ਕੰਮ ਕਰ ਲੈਂਦੀ, ਨਹੀਂ ਮੰਜੀ ਤੇ ਸੀ।
ਠੀਕ ਹੈ, ਕੀ ਪ੍ਰੋਬਲਮ ਸੀ ਤੁਹਾਨੂੰ?
ਬਸ ਆਹੀ ਭਾਰ ਦੀ।
ਅੱਛਾ, ਕਹਿਣ ਦਾ ਮਤਲਬ ਭਾਰ ਪੈਣ ਦੀ ਪ੍ਰੋਬਲਮ ਸੀ?
ਹਾਂ, ਹੋਰ ਕੋਈ ਬਿਮਾਰੀ ਨਹੀਂ ਸੀ ਮੈਨੂੰ।
ਬਹੁਤ ਜ਼ਿਆਦਾ ਪ੍ਰੋਬਲਮ ਹੋ ਜਾਂਦੀ ਹੈ ਨਾ?
ਬਹੁਤ ਜ਼ਿਆਦਾ ਸੀ। ਹੁਣ ਪੁੱਤ ਆਹਾ ਤੈਥੋਂ ਤਿੰਨ ਉਹ ਖਾ ਲਈ ਪਹਿਲਾਂ, ਉਹਦੇ ਨਾਲ ਮੈਂ ਜਮਾਂ ਬਿਲਕੁਲ ਠੀਕ ਸੀ, ਬਿਲਕੁਲ ਹੀ।
ਠੀਕ ਹੈ ਜੀ, ਠੀਕ ਹੈ।
ਉਹ ਇੰਨੀ
ਚਲੋ, ਆਪਾਂ ਤੁਹਾਨੂੰ ਦਵਾਈ ਦਿਖਾ ਦਈਏ, ਇੱਕ ਮਿੰਟ, ਮੈਂ ਤੁਹਾਨੂੰ ਬਾਅਦ ਚ ਪੁੱਛ ਦਾਂਗਾ। ਇੱਕ ਇਹ ਮਾਤਾ ਜੀ ਦੱਸੀ ਜਾਂਦੇ ਨੇ ਜੀ, ਇਹਨਾਂ ਨੂੰ ਪ੍ਰੋਬਲਮ ਸੀਗੀ, ਭਾਰ ਦੀ ਪ੍ਰੋਬਲਮ ਸੀਗੀ, ਠੀਕ ਹੈ। ਇਹ 8 ਸਾਲ ਤੋਂ ਆਪਦੇ ਮੂੰਹ ਨਾਲ ਦੱਸ ਰਹੇ ਨੇ ਵੀ ਪਹਿਲਾਂ 15 ਦਿਨਾਂ ਤੋਂ ਟੀਕਾ ਲੱਗਦਾ ਸੀ, ਫਿਰ ਹੁਣ ਇਹਨਾਂ ਦਾ 4 ਸਾਲ ਤੋਂ ਤੀਜੇ ਦਿਨੋਂ ਲੱਗਣ ਲੱਗ ਗਿਆ ਸੀ, ਉਰੋਂ ਡਾਕਟਰ ਤੋਂ ਲੱਗਦਾ ਸੀ। ਤੇ ਆਪਣੇ ਤੋਂ ਸੁਪਰੈਨੋ ਆਯੁਰਵੈਦਾ ਸਟੋਰ ਤੋਂ ਇਹਨਾਂ ਨੇ ਆਪਣੇ ਤੋਂ ਦਵਾਈ ਲੈਤੀ, ਇਹ ਲੈਤੀ ਜੀ ਫਾਈਨਲ, ਫਾਈਨਲ ਦਵਾਈ ਲੈਤੀ, ਠੀਕ ਹੈ ਜੀ। ਇੱਕ ਲੈਤੀ ਆਪਣੇ ਤੋਂ ਵੂਮੈਨ ਕੇਅਰ। ਇਹ ਦੋ ਦਵਾਈਆਂ ਦਿੱਤੀਆਂ ਜੀ। ਇਹ ਦੋ ਦਵਾਈਆਂ ਨਾਲ ਇਹ ਆਪ ਦੱਸ ਰਹੇ ਨੇ ਬਿਲਕੁਲ ਠੀਕ ਹੈ।
ਜਮਾਂ ਬਿਲਕੁਲ ਠੀਕ ਆ ਪੁੱਤ।
ਆਪਦੇ ਮੂੰਹੋਂ ਦੱਸ ਰਹੇ ਨੇ। ਇਹਨਾਂ ਨੂੰ ਕਿਹਾ 3 ਮਹੀਨੇ ਦਵਾਈ ਖਵਾਓ ਜੀ, ਸਾਡੀ ਗਾਰੰਟੀ ਹੈ, 3 ਮਹੀਨਿਆਂ ਬਾਅਦ ਤੁਹਾਨੂੰ ਕੋਈ ਪ੍ਰੋਬਲਮ ਨਹੀਂ ਆਏਗੀ, ਠੀਕ ਹੈ। ਬਾਕੀ ਆ ਮਾਤਾ ਜੀ ਬੈਠੇ ਨੇ।
ਟੀਕਾ ਲਾਉਣੋਂ ਹਟ ਜਾਣ ਤੇ ਇੱਕ ਮੈਨੂੰ ਆਹ ਇਸੇ ਬਿਮਾਰੀ ਨਾਲ ਮੈਨੂੰ ਦਿਸਣੋਂ ਹਟ ਗਿਆ।
ਦਿਸਣੋਂ ਹਟ ਗਿਆ। ਇਹਨਾਂ ਨੂੰ ਹੋਰ ਵੀ ਪ੍ਰੋਬਲਮ ਹੈ। ਹੁਣ ਇਹਦੇ ਨਾਲ ਮਾਤਾ ਤੁਹਾਨੂੰ ਦਿਸਣ ਵੀ ਲੱਗ ਜੂ, ਕਿਉਂਕਿ ਜਦੋਂ ਠੀਕ ਹੋ ਗਏ ਨਾ, ਪ੍ਰੋਬਲਮ ਜਿਹੜੀ ਇਸ ਚੀਜ਼ ਨਾਲ ਹੁੰਦੀ ਹੈ, ਠੀਕ ਹੋ ਜਾਓਗੇ, ਕੋਈ ਚੱਕਰ ਨਹੀਂ।
ਹਾਂ, ਹਾਂ।
ਬਾਕੀ ਮਾਤਾ ਨੂੰ ਹੋਰ ਕੋਈ ਪ੍ਰੋਬਲਮ ਨਹੀਂ, ਇੱਕ ਆਹ ਗੋਡੇ ਦਾ ਕਰਕੇ ਮੰਜੇ ਤੇ ਬੈਠੇ ਨੇ, ਨਹੀਂ ਇਹ ਬਿਲਕੁਲ ਠੀਕ ਨੇ। ਗੋਡੇ ਦੀ ਚੱਪਣੀ ਨਹੀਂ ਹੈਗੀ, ਗੋਡੇ ਦੀ ਚੱਪਣੀ ਕੱਢੀ ਹੋਈ ਆ, ਇਸ ਕਰਕੇ ਇਹਨਾਂ ਨੂੰ ਮੰਜੇ ਦੀ ਪ੍ਰੋਬਲਮ ਆ, ਨਹੀਂ ਇਹ ਬੈੱਡ ਤੇ ਨਹੀਂ ਰਹਿ ਸਕਦੇ। ਜਿਹੜੀ ਪ੍ਰੋਬਲਮ ਸੀ ਇਹਨਾਂ ਦੀ ਠੀਕ ਹੋ ਗਈ ਜੀ।
ਹਾਂ।
ਮਾਤਾ ਆਪ ਬੋਲ ਕੇ ਦੱਸ ਰਹੇ ਨੇ, 8 ਸਾਲ ਤੋਂ ਟੀਕਾ ਲੱਗਦਾ ਸੀ, ਪ੍ਰੋਬਲਮ ਦੇ ਵਿੱਚ ਸੀਗੇ। ਤੁਸੀਂ ਦੇਖੋ ਵੀ ਇਦਾਂ ਦੇ ਮਰੀਜ਼ ਜਦੋਂ ਠੀਕ ਹੋ ਜਾਂਦੇ ਨੇ ਤਾਂ ਹਰ ਮਰੀਜ਼ ਠੀਕ ਹੋ ਜਾਂਦਾ ਹੈ, ਕਿਉਂਕਿ ਆਪਾਂ ਪਹਿਲਾਂ ਵੀ ਵੀਡੀਓ ਪਾਉਂਦੇ ਹਾਂ, ਆਪਾਂ ਮਰੀਜ਼ ਦਾ ਨੰਬਰ ਵੀ ਦੇ ਸਕਦੇ ਹਾਂ, ਗੱਲ ਕਰ ਲਏ ਆ ਕੇ ਮਰੀਜ਼ ਨਾਲ, ਮਰੀਜ਼ ਖੁਦ ਦੱਸਦੇ ਆ। ਬਸ ਠੀਕ ਹੋਣੇ ਚਾਹੀਦੇ, ਮੇਨ ਗੱਲ ਤਾਂ ਇਹੀ ਹੈ ਜੀ। ਹਾਂਜੀ।
ਹੈਂ, ਮੈਂ ਆਪਦੇ ਢਿੱਡੋਂ ਠੀਕ ਆ ਤਾਂ
ਹਾਂਜੀ।
ਤੁਸੀਂ ਵੀ ਠੀਕ ਹੋ।
ਹਾਂਜੀ, ਹਾਂਜੀ।
ਗੱਲ ਮੁੱਕ ਗਈ। ਤੁਹਾਡੀ ਕਮਾਈ 'ਚ ਸਤਿਗੁਰ ਵਰਤੇ, ਵਾਧੂ ਕਰੇ, ਵਾਧਾ ਕਰੇ, ਰੰਗ ਭਾਗ ਲਾਵੇ।
ਠੀਕ ਹੈ। ਠੀਕ ਹੈ ਜੀ ਮਾਤਾ ਜੀ, ਧੰਨਵਾਦ ਜੀ।